ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਸਕੂਲ ਬੰਦ ਹੋਏ ਨੇ ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਜਿਕ ਜ਼ਿੰਮੇਵਾਰਤਾ ਗਿਆ ਜਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਤੇ ਸੇਵਾਚਾਲੇ ਹੁਣ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ ਜੀ ਮਨੋਜ ਕੀ ਪੂਰੀ ਜਾਣਕਾਰੀ ਹੈ ਇਹ ਫੈਸਲਾ ਕਿਉਂ ਲੈਣਾ ਪਿਆ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਸਰ ਜੀ ਬਿਲਕੁਲ ਮੈਂ ਦੱਸ ਦਿਆਂ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਭੁੰਨੜਹੀ ਬਲਾਕ ਦੇ ਦੇਣਗੇ ਜਿੰਗੜ ਬਲਾਕ ਦੇ ਨੇ ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ ਕੋਈ ਜਾਨਵਰ ਕੰਮ ਰਿਆ ਜਾ ਜਾਂਦੇ ਨਹੀਂ ਕਿਉਂਕਿ ਸੱਪ ਵਗੈਰਾ ਬਹੁਤ ਨਿਕਲ ਰਹੇ ਨੇ ਪਾਣੀ ਦੇ ਸਕੂਲਾਂ ਦੇ ਅੰਦਰ ਆਇਆ ਸੀ ਤੇ ਇਸ ਕਰਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਕਿ ਡਿਪਟੀ ਕਮਿਸ਼ਨਰ ਨੇ ਜਿਹੜੇ ਉਹਨਾਂ ਨੂੰ ਇਹ ਅਧਿਕਾਰ ਹੋ ਗਿਆ ਕਿ ਡੀਸੀ ਫੈਸਲਾ ਲੈਣ ਕਿ ਕਿਹੜੇ ਸਕੂਲ ਖੋਲਣੇ ਤੇ ਕਿਹੜੇ ਨਹੀਂ ਤੇ ਇਸੇ ਦੇ ਮੱਦੇ ਨਜ਼ਰ 43 ਸਕੂਲਾਂ ਦੀ ਲਿਸਟ ਬਣਾਈ ਗਈ ਹੈ ਕਿ ਇਹਨਾਂ ਨੂੰ 10 ਸਤੰਬਰ ਤੱਕ ਨਹੀਂ ਖੋਲਿਆ ਜਾਏਗਾ ਤੇ ਸਿਰਫ ਜਿਹੜੇ 6 ਸਕੂਲ ਨੇ ਉਹਨਾਂ ਦੇ ਵਿੱਚ ਬਕਾਇਦਾ ਜਿਹੜੇ ਅਧਿਆਪਕ ਨੇ ਉਹ ਨਹੀਂ ਆਉਣਗੇ ਤੇ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ ਜਿਹੜਾ ਫੈਸਲਾ ਹੈਗਾ ਉਹ ਇਚ ਚੰਗੀ ਗੱਲ ਇਹ ਸੇ ਕਰਕੇ ਕਿ ਜਿਹੜੇ ਇਖੇ ਅਧਿਕਾਰੀ ਨੇ ਉਹ ਇਹ ਨਹੀਂ ਚਾਹੁੰਦੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਜਾਂ ਅਧਿਆਪਕਾਂ ਦੀ ਜਾਨ ਨੂੰ ਜਾਂ ਹੋਰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਉਹ ਬੇਸ਼ੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੋਈ ਵੀ ਐਸਾ ਰਿਸਕ ਨਹੀਂ ਲੈਣਾ ਚਾਹੁੰਦਾ ਕਿਉਂਕਿ ਇੱਕਨ ਪਿਛਲੇ ਦਿਨੀ ਸਕੂਲ ਬੰਦ ਰਹੇ ਨੇ ਤਾਂ ਦਸਤਾਖਤ ਇਹ ਸਕੂਲ ਬੰਦ ਰਹਿਣਗੇ ਉਹਨਾਂ ਦੇ ਵਿੱਚ ਪਰਮਿੰਦਰ ਜੀ ਇਹ ਲਗਾਤਾਰ ਗੱਲ ਧਿਆਨ ਚ ਰੱਖੀ ਜਾਊਗੀ ਕਿ ਜਿਹੜੀ ਕਮੇਟੀ ਐ ਲੈ ਸਕੂਲ ਪ੍ਰਬੰਧਕ ਪੰਚਾਇਤਾਂ ਅਧਿਆਪਕ ਉਹ ਮਿਲ ਕੇ ਨਾ ਸਕੂਲਾਂ ਨੂੰ ਸਾਫ਼ ਕਰਵਾਉਣ ਤੇ ਉਸ ਤੋਂ ਬਾਅਦ ਹੀ ਬੱਚਿਆਂ ਦਾ ਤੇ ਅਧਿਆਪਕਾਂ ਦਾ ਇੱਥੇ ਆਉਣਾ ਹੋਵੇ ਜੀ ਜਮਨੋ ਜਿਸ ਤਰੀਕੇ ਤੁਸੀਂ ਕਿਹਾ ਸੀ ਕਿ 43 ਸਕੂਲ ਬੰਦ ਰਹਿਣ ਕਿ ਉਹਨਾਂ ਦੇ ਵਿੱਚ 6 ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਅਧਿਆਪਕ ਆਉਣਗੇ ਤੇ ਕੀ ਕਾਰਨ ਆ 6 ਸਕੂਲਾਂ ਨੂੰ ਕੋਲ ਦਿੱਤੀ ਗਈ ਹੈ ਜੀ ਮੈਂ ਦੱਸ ਦਿਆਂ ਕਿ ਜਿਹੜੇ ਇਹ 43 ਸਕੂਲ ਨੇ ਉਹਨਾਂ ਦੇ ਵਿੱਚ ਇਹ ਇਹ ਗੱਲ ਕੀਤੀ ہوئی ਹੈ ਕਿ 43 ਸਕੂਲਾਂ ਦੇ ਵਿੱਚ ਅਧਿਆਪਕ ਹੋਣਗੇ ਤੇ ਵਿਦਿਆਰਥੀਆਂ ਨੂੰ ਵੀ ਨਹੀਂ ਪਰ ਜਿਹੜੇ 6 ਸਕੂਲ ਨੇ ਉਹਨਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ ਹੈ। ਯਾਨੀ ਕਿ ਵੀ ਕਾਰਨ ਇਹ ਹੀ ਹੈ ਕਿ ਜਿਹੜੇ ਜ਼ਿਆਦੇ ਸਕੂਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਜਿਹਨਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਰਿਸਕੀ ਜਿਹੜੀ ਜਿਹਨੋਂ ਬੱਚਿਆਂ ਦੀ ਜਿਹੜੀ ਆਵਾਜ਼ ਆਈ ਆਉਂਦੀ ਹੈ ਉੱਥੇ ਕੋਈ ਇਸ ਤਰ੍ਹਾਂ ਦਾ ਖਤਰਾ ਨਾ ਹੋਵੇ ਕਿ ਸੜਕਾਂ ਟੁੱਟੀਆਂ ਹੋਣ ਜਾਂ ਪਾਣੀ ਲੰਘ ਰਿਹਾ ਹੋਵੇ ਤੇ ਬੱਚੇ ਜਦੋਂ ਉਹਨਾਂ ਨਾਲ ਕੋਈ ਅਨਸਥਾਨੀ ਘਟਨਾ ਵਾਪਰੇ। ਤੋਂ ਇਹਦੇ 43 ਸਕੂਲ ਨੇ ਉਹ ਬੰਦ ਰਹਿਣਗੇ ਪ੍ਰਧਿਆਪਕ ਉਹਨਾਂ ਦੇ ਵਿੱਚ ਨਿਗਰਾਨੀ ਦੇ ਤੌਰ ਤੇ ਕਹਿੰਦੇ ਕਿ ਕਿਉਂਕਿ 10 ਤਰੀਕ ਨੂੰ ਖੁੱਲਣ ਹੈ ਪਰ ਜਿਹੜੇ 6 ਸਕੂਲ ਨੇ ਪ੍ਰਿੰਦਰ ਜੀ ਉਹਦੇ ਚਹੀ ਗੱਲ ਹੈ ਕਿ ਇਨਾਂ ਦੇ ਬੱਚਿਆਂ ਨੂੰ ਵੀ ਲਾਉਂ ਦਿੱਤਾ ਜਾਵੇ ਇਨਾਂ ਦੇ ਵਿੱਚ 6 ਸਕੂਲ ਬੰਦ ਕਰ ਦਿੱਤੇ ਗਏ ਨੇ ਹਣਾ ਜੀ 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 ਬਿਲਕੁਲ ਜੀ ਬਿਲਕੁਲ ਅਜੀਤ ਮਨੋਜੀ ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ ਦੱਸ ਦੇ ਕੇ ਇਸ ਤਰੀਕੇ ਨਾਲ ਪੰਜਾਬ ਦੇ ਵਿੱਚ ਹਾੜਾ ਦੇ ਨਾਲ ਜਿਹੜੀ ਹੈ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਕਈ ਸਕੂਲਾਂ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰ ਗਿਆ ਤਾਂ ਉਸ ਰੋੜ ਵੀ ਕਈ ਟੁੱਟ ਗਏ ਨੇ ਤੇ ਇਸੇ ਵਿਚਾਲੇ ਬੱਚਾ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲੈ ਕੇ ਆਇਆ ਸਕੂਲ ਜਿਹੜੇ ਹੁਣ 10 ਸਤੰਬਰ ਤੱਕ ਬੰਦ ਰਹਿਣਗੇ ਤਾਂ ਇਸੇ ਵਿਚਾਰ ਦੇ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੇ ਆ 43 ਸਕੂਲ ਬੰਦ ਕਰ ਦਿੱਤੇ ਗਏ ਨੇ ਜਿਨ੍ਹਾਂ ਦੇ ਵਿੱਚ 6 ਸਕੂਲ ਅਜੇ ਹੋਣਗੇ ਜਿਨ੍ਹਾਂ ਦੇ ਵਿੱਚ ਬੱਚੇ ਤਾਂ ਘਰ ਰਹਿਣਗੇ ਨਾਲ ਦੇ ਨਾਲ ਜਿਹੜੇ ਆ ਅਧਿਆਪਕ ਵੀ ਉਹ ਵੀ ਘਰ ਰਹਿਣਗੇ ਕਿਉਂਕਿ ਇਹ 6 ਸਕੂਲ ਕਾਫੀ ਜਿਹੜੇ ਆ ਪ੍ਰਭਾਵਿਤ ਹੋਏ ਨੇ ਇਹਨਾਂ ਸਕੂਲਾਂ ਨੂੰ ਜਾਨਵਰ ਰਾਸਤੇ ਜਿਹੜੇ ਆ ਕਾਫੀ ਟਰ ਚੁੱਕੇ ਨੇ ਤਾਂ ਜੋ ਕਿਸੇ ਦੀ ਜਿਹੜੀ ਹੈ ਜਾਨ ਚੋਖਾਂ ਵਿੱਚ ਨਾ ਪਵੇ ਐਸੇ ਚਿਰ ਨੂੰ ਲੈ ਕੇ ਛੇ ਸਕੂਲ ਜਿਹੜੇ ਆ ਪੂਰ ਤਰ੍ਹਾਂ ਤੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਤਾਂ ਜਿਹੜੇ ਬਾਕੀ ਸਕੂਲ ਨੇ ਉਹਨਾਂ ਦੇ ਵਿੱਚ ਨਿਗਰਾਨੀ ਦੇ ਲਈ ਜਿਹੜੇ ਅਧਿਆਪਕ ਤਾਂ ਆਉਣਗੇ ਪਰ ਬੱਚੇ ਜਿਹੜੇ ਆ ਘਰ ਬੈਠਣਗੇ ਤਾਂ ਹੁਣ ਇਹ ਦੇਖਣਾ ਹੋਊਗਾ ਕਿ 10 ਸਤੰਬਰ ਤੱਕ ਤਾਂ ਸਕੂਲ ਬੰਦ ਕਰ ਦਿੱਤੇ ਗਏ ਨੇ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਸਕੂਲਾਂ ਦਾ ਜਿਹੜੀ ਹੈ ਸਮਾਂ ਵਧਾਇਆ ਜਾਵੇਗਾ ਜਾਂ ਫਿਰ ਇਹ ਸਕੂਲ ਜਿਹੜੇ ਆ 10 ਸਤੰਬਰ ਤੋਂ ਬਾਅਦ ਜਿਹੜੇ ਆ ਖੁੱਲ ਜਾਣਗੇ ਉਜ ਹੁਣ ਪੰਜਾਬ ਚ ਸਕੂਲੀ ਬੱਚਾ ਨੂੰ ਮੋਜਾ ਲੱਗਣ ਵਾਲਿਆ ਨੇ ਕਿਉਂਕਿ ਹੁਣ ਸਕੂਲ ਬੰਦ ਦਾ ਜਿਹੜਾ ਸਮਾਂ ਬਦਲ ਦਿੱਤਾ ਗਿਆ ਤਾਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੜਾ ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਸਕੂਲ ਬੰਦ ਹੋਏ ਨੇ ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਂ ਜਦ ਬਦਲ ਦਿੱਤਾ ਗਿਆ ਯਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਤੇ ਇਸੇ ਉਚਾਲੇ ਹੁਣ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ ਜੀ ਮਨੋਜ ਕੀ ਪੂਰੀ ਜਾਣਕਾਰੀ ਹੈ ਇਹ ਫੈਸਲਾ ਕਿਉਂ ਲੈਣਾ ਪਿਆ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਜੀ ਬਿਲਕੁਲ ਮੈਂ ਦੱਸ ਦਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਭੁੰਨਲ੍ਹੇੜੀ ਬਲਾਕ ਦੇ ਨੇਗੇ ਇੰਵਿਗੜ ਬਲਾਕ ਦੇ ਨੇ ਕਿਉਂਕਿ ਇਹ ਜੇਲਾ ਪ੍ਰਸ਼ਾਸਨ ਨੇ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ ਕੋਈ ਜਾਨਵਰ ਕਮਰੇ ਆ ਜਾ ਜਾਂਦੇ ਨੇ ਕਿਉਂਕਿ ਸੱਪ ਵਗੈਰਾ ਬਹੁਤ ਨਿਕਲ ਰਹੇ ਨੇ ਪਾਣੀ ਜਦੋਂ ਸਕੂਲਾਂ ਦੇ ਅੰਦਰ ਆਇਆ ਸੀ ਤਾਂ ਇਸ ਕਰਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਕਿ ਡਿਪਟੀ ਕਮਿਸ਼ਨਰ ਨੇ ਜਿਹੜੇ ਹੋਣਾ ਨੂੰ ਇਹ ਅਧਿਕਾਰ ਹੋਵੇਗਾ ਕਿ ਡੀਸੀ ਫੈਸਲਾ ਲੈਣ ਕਿ ਕਿਹੜੇ ਸਕੂਲ ਖੋਲਣੇ ਤੇ ਕਿਹੜੇ ਨਹੀਂ ਤੇ ਇਸੇ ਦੇ ਮੱਦੇ ਨਜ਼ਰ 43 ਸਕੂਲਾਂ ਦੀ ਲਿਸਟ ਬਣਾਈ ਗਈ ਹੈ ਕਿ ਇਹਨਾਂ ਨੂੰ 10 ਸਤੰਬਰ ਤੱਕ ਨਹੀਂ ਖੋਲਿਆ ਜਾਏਗਾ ਇਹ ਸਿਰਫ ਜਿਹੜੇ 6 ਸਕੂਲ ਨੇ ਉਹਨਾਂ ਦੇ ਵਿੱਚ ਬਕਾਇਦਾ ਜਿਹੜੇ ਅਧਿਆਪਕ ਨੇ ਉਹ ਨਹੀਂ ਆਉਣਗੇ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ ਜਿਹੜਾ ਫਾਇਦਾ ਹੈਗਾ ਉਹ ਇਹ ਚੰਗੀ ਗੱਲ ਇਸੇ ਕਰਕੇ ਕਿ ਜਿਹੜੇ ਸਿੱਖਿਆ ਅਧਿਕਾਰੀ ਨੇ ਉਹ ਇਹ ਨਹੀਂ ਚਾਹੁੰਦੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜੇ ਅਧਿਆਪਕਾਂ ਦੀ ਜਾਣ ਨੂੰ ਜਾਂ ਹੋਰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਤਾਂ ਬੇਸ਼ੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੋਈ ਵੀ ਅਜਿਹਾ ਰਿਸਕ ਨਹੀਂ ਲੈਣਾ ਚਾਹੁੰਦਾ ਕਿਉਂਕਿ ਇੱਕ ਪਿਛਲੇ ਦਿਨ ਸਕੂਲ ਬੰਦ ਰਹੇ ਨੇ ਤਾਂ ਦਸ ਤੱਕ ਜਿਹੜੇ ਸਕੂਲ ਬੰਦ ਰਹਿਣਗੇ ਉਹਨਾਂ ਦੇ ਵਿੱਚ ਪਰਮਿੰਦਰ ਜੀ ਇਹ ਲਗਾਤਾਰ ਗੱਲ ਧਿਆਨ ਚ ਰੱਖੀ ਜਾਊਗੀ ਕਿ ਜਿਹੜੀ ਕਮੇਟੀ ਐ ਲੈ ਸਕੂਲ ਪ੍ਰਬੰਧਕ ਪੰਚਾਇਤਾਂ ਐ ਅਧਿਆਪਕ ਉਹ ਮਿਲ ਕੇ ਇਹਨਾਂ ਸਕੂਲਾਂ ਨੂੰ ਸਾਫ਼ ਕਰਵਾਉਣ ਤੇ ਉਸ ਤੋਂ ਬਾਅਦ ਹੀ ਬੱਚਿਆਂ ਦਾ ਤੇ ਅਧਿਆਪਕਾਂ ਦਾ ਇੱਥੇ ਆਉਣਾ ਹੋਵੇ ਜੀ ਮਰੋ ਜਿਸ ਤਰੀਕੇ ਤੁਸੀਂ ਕਿਹਾ ਸੀ ਕਿ 43 ਸਕੂਲ ਬੰਦ ਰਹਣਗੇ ਉਹਨਾਂ ਦੇ ਵਿੱਚ 6 ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਅਧਿਆਪਕ ਆਉਣਗੇ ਤੇ ਕੀ ਕਾਰਨ ਆ 6 ਸਕੂਲਾਂ ਨੂੰ ਕੋਲ ਦਿੱਤੀ ਜੀ ਮੈਂ ਦੱਸ ਦਿਆਂ ਕਿ ਜਿਹੜੇ ਇਹ 43 ਸਕੂਲ ਨੇ ਉਹਨਾਂ ਦੇ ਵਿੱਚ ਇਹ ਇਹ ਗੱਲ ਕੀਤੀ ہوئی ਹੈ ਕਿ 43 ਸਕੂਲਾਂ ਦੇ ਵਿੱਚ ਅਧਿਆਪਕ ਹੋਣਗੇ ਤੇ ਵਿਦਿਆਰਥੀਆਂ ਨੂੰ ਵੀ ਦੇ ਪਰ ਜਿਹੜੇ 6 ਸਕੂਲ ਨੇ ਉਹਨਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ ਹੈ। ਯਾਨੀ ਕਿ ਵੀ ਕਾਰਨ ਇਹ ਹੀ ਹੈ ਕਿ ਜਿਹੜੇ ਜ਼ਿਆਦੇ ਸਕੂਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਰਿਸਕੀ ਜਿਹੜੀ ਜਿਨੇ ਉੱਥੇ ਬੱਚਿਆਂ ਦੀ ਜਿਹੜੀ ਆਵਾਜ਼ ਆਈ ਆਉਂਦੀ ਹੈ ਉੱਥੇ ਕੋਈ ਇਸ ਤਰ੍ਹਾਂ ਦਾ ਖਤਰਾ ਨਾ ਹੋਵੇ ਕਿ ਸੜਕਾਂ ਟੁੱਟੀਆਂ ਹੋਣ ਜਾਂ ਪਾਣੀ ਲੰਘ ਰਿਹਾ ਹੋਵੇ ਤੇ ਬੱਚੇ ਜਦੋਂ ਆਉਣ ਉਹਨਾਂ ਲਈ ਸਖਾਣੀ ਘਟਣਾ ਵਾਪਰੇ। ਤੋ ਇਹ ਜਿਹੜੇ ਟੈਕਨਿਕ ਸਕੂਲ ਨੇ ਉਹ ਬੰਦ ਰਹਿਣਗੇ ਪਰ ਅਧਿਆਪਕ ਉਹਨਾਂ ਦੇ ਵਿੱਚ ਨਿਗਰਾਨੀ ਦੇ ਤੌਰ ਤੇ ਕਹਿੰਦੇ ਕਿ ਕਿ 10 ਤਰੀਕ ਨੂੰ ਖੁੱਲਣੇ ਹਨ ਪਰ ਜਿਹੜੇ ਛੇ ਸਕੂਲ ਨੇ ਪ੍ਰਿੰਦਰ ਜੀ ਉਹਦੇ ਵਿੱਚ ਇਹ ਗੱਲ ਹੈ ਕਿ ਇਹਨਾਂ ਦੇ ਬੱਚਿਆਂ ਨੂੰ ਵੀ ਲਾਉਂ ਦਿੱਤਾ ਜਾਵੇ ਇਹਨਾਂ ਨੇ ਕਿ ਛੇ ਸਕੂਲ ਬੰਦ ਕਰ ਦਿੱਤੇ ਗਏ ਨੇ ਹਾਂ ਜੀ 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 ਬਿਲਕੁਲ ਜੀ ਬਿਲਕੁਲ ਅਜੀਤ ਮਨੋਜੀ ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ ਅੱਜ ਕਿ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੀ ਹੈ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਕਈ ਸਕੂਲਾਂ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰ ਗਿਆ ਤਾਂ ਉਸ ਰੋਡ ਵੀ ਕਈ ਟੁੱਟ ਗਏ ਨੇ ਤੇ ਇਸੇ ਵਿਚਾਲੇ ਬੱਚਾ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲੈ ਕੇ ਆਇਆ ਸਕੂਲ ਜਿਹੜੇ ਹੁਣ 10 ਸਤੰਬਰ ਤੱਕ ਬੰਦ ਰਹਿਣਗੇ ਤਾਂ ਇਸੇ ਵਿਚਾਲੇ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੇ ਆ 43 ਸਕੂਲ ਬੰਦ ਕਰ ਦਿੱਤੇ ਗਏ ਨੇ ਜਿਨ੍ਹਾਂ ਦੇ ਵਿੱਚ 6 ਸਕੂਲ ਅਜੇ ਹੋਣਗੇ ਜਿਨ੍ਹਾਂ ਦੇ ਵਿੱਚ ਬੱਚੇ ਤਾਂ ਘਰ ਰਹਿਣਗੇ ਨਾਲ ਦੀ ਨਾਲ ਜਿਹੜੇ ਆ ਅਧਿਆਪਕ ਵੀ ਉਹੀ ਘਰ ਰਹਿਣਗੇ ਕਿਉਂਕਿ ਇਹ 6 ਸਕੂਲ ਕਾਫੀ ਜਿਹੜੇ ਆ ਪ੍ਰਭਾਵਿਤ ਹੋਏ ਨੇ ਇਹਨਾਂ ਸਕੂਲਾਂ ਨੂੰ ਜਾਨਵਰ ਰਾਸਤੇ ਜਿਹੜੇ ਆ ਕਾਫੀ ਟੁੱਟ ਚੁੱਕੇ ਨੇ ਤਾਂ ਜੋ ਕਿਸੇ ਦੀ ਜਿਹੜੀ ਹੈ ਜਾਨ ਚੋਖੰ ਵਿੱਚ ਨਾ ਪਵੇ ਇਸੇ ਚੀਜ਼ ਨੂੰ ਲੈ ਕੇ ਛੇ ਸਕੂਲ ਜਿਹੜੇ ਆ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਤਾਂ ਜਿਹੜੇ ਬਾਕੀ ਸਕੂਲ ਨੇ ਉਹਨਾਂ ਦੇ ਵਿੱਚ ਨਿਗਰਾਨੀ ਦੇ ਲਈ ਜਿਹੜੇ ਆ ਅਧਿਆਪਕ ਤਾਂ ਆਉਣਗੇ ਪਰ ਬੱਚੇ ਜਿਹੜੇ ਆ ਘਰ ਬੈਠਣਗੇ ਤਾਂ ਹੁਣ ਇਹ ਦੇਖਣਾ ਹੋਊਗਾ ਕਿ 10 ਸਤੰਬਰ ਤੱਕ ਤਾਂ ਸਕੂਲ ਬੰਦ ਕਰ ਦਿੱਤੇ ਗਏ ਨੇ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਸਕੂਲਾਂ ਦੀ ਜਿਹੜੀ ਆ ਸਮਾਵਤਾਇਆ ਜਾਵੇਗਾ ਜਾਂ ਫਿਰ ਇਹ ਸਕੂਲ ਜਿਹੜਿਆ 10 ਨਵੰਬਰ ਤੋਂ ਬਾਅਦ ਜਿਹੜਿਆ ਖੁੱਲ ਜਾਣਗੇ ਲੋਜ ਹੁਣ ਪੰਜਾਬ ਚ ਸਕੂਲੀ ਬੱਚਾ ਨੂੰ ਮੋਜਾ ਲੱਗਣ ਵਾਲਿਆ ਨੇ ਕਿਉਂਕਿ ਹੁਣ ਸਕੂਲ ਬੰਦ ਦਾ ਜਿਹੜਾ ਸਮਾਵਤਾ ਦਿੱਤਾ ਗਿਆ ਤਾਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੜਾ ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਸਕੂਲ ਬੰਦ ਹੋਏ ਨੇ ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਂ ਜਦ ਆਬਦ ਦਿੱਤਾ ਗਿਆ ਜਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਤੇ ਸਿਵਚਾਲੇ ਹੁਣ ਪਟਿਆਲਾ ਤੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਤੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ ਜੀ ਮਨੋਜ ਕੀ ਪੂਰੀ ਜਾਣਕਾਰੀ ਹੈ ਇਹ ਫੈਸਲਾ ਕਿਉਂ ਲੈਣਾ ਪਿਆ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਸਰ ਜੀ ਬਿਲਕੁਲ ਮੈਂ ਦੱਸ ਦਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਭੁੰਨਲਹੇੜੀ ਬਲਾਕ ਦੇ ਨੇਗੇ ਜਿੰਬਿਗੜ ਬਲਾਕ ਦੇ ਨੇ ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ ਕੋਈ ਜਾਨਵਰ ਕੰਮ ਰਿਆ ਜਾ ਜਾਂਦਾ ਨਹੀਂ ਕਿਉਂਕਿ ਥੱਪ ਵਗੈਰਾ ਬਹੁਤ ਨਿਕਲ ਰਿਹਾ ਨੇ ਪਾਣੀ ਜਿਹੜਾ ਸਕੂਲਾਂ ਦੇ ਅੰਦਰ ਆਇਆ ਸੀ ਤੇ ਇਸ ਕਰਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਕਿ ਡਿਪਟੀ ਕਮਿਸ਼ਨਰ ਨੇ ਜਿਹੜੇ ਉਹਨਾਂ ਨੂੰ ਇਹ ਜਿਹੜਾ ਘਟ ਰਿਹਾ ਹੈ ਕਿ ਡੀਸੀ ਫੈਸਲਾ ਲੈਣ ਕਿ ਕਿਹੜੇ ਸਕੂਲ ਖੋਲਣੇ ਤੇ ਕਿਹੜੇ ਨਹੀਂ ਤੇ ਇਸੇ ਦੇ ਮੱਦੇਨਜ਼ਰ 43 ਸਕੂਲਾਂ ਦੀ ਲਿਸਟ ਬਣਾਈ ਗਈ ਹੈ ਕਿ ਇਹਨਾਂ ਨੂੰ 10 ਸਤੰਬਰ ਤੱਕ ਨਹੀਂ ਖੋਲਿਆ ਜਾਏਗਾ ਤੇ ਸਿਰਫ ਜਿਹੜੇ 6 ਸਕੂਲ ਨੇ ਉਹਨਾਂ ਦੇ ਵਿੱਚ ਬਕਾਇਦਾ ਜਿਹੜੇ ਅਧਿਆਪਕ ਨੇ ਉਹ ਨਹੀਂ ਆਉਣਗੇ ਤੇ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ ਜਿਹੜਾ ਫੈਸਲਾ ਹੈਗਾ ਉਹ ਇਸ ਚੰਗੀ ਗੱਲ ਦੇ ਇਸੇ ਕਰਕੇ ਕਿਉਂਕਿ ਜਿਹੜੇ ਸਿੱਖਿਆ ਅਧਿਕਾਰੀ ਨੇ ਉਹ ਇਹ ਨਿਚੋੜਦੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਆਦਾ ਆਪਣੀ ਜਾਨ ਨੂੰ ਯਾਹਰ ਕਿਸੇ ਤਰ੍ਹਾਂ ਦਾ ਖਤਰਾ ਹੋਵੇ ਤਾਂ ਬੇਸ਼ੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੋਈ ਵੀ ਅਜਿਹਾ ਰਿਸਕ ਨਹੀਂ ਲੈਣਾ ਚਾਹਦਾ ਕਿਉਂਕਿ ਇੱਕ ਪਿਛਲੇ ਦਿਨੀ ਸਕੂਲ ਬੰਦ ਰਹੇ ਨੇ ਤਾਂ ਅੱਜ ਤੱਕ ਜਿਹੜੇ ਸਕੂਲ ਬੰਦ ਰਹਿਣਗੇ ਉਹਨਾਂ ਦੇ ਵਿੱਚ ਪਰਮਿੰਦਰ ਜੀ ਇਹ ਲਗਾਤਾਰ ਗੱਲ ਧਿਆਨ ਚ ਰੱਖੀ ਜਾਊਗੀ ਕਿ ਜਿਹੜੀ ਕਮੇਟੀ ਐ ਲੈ ਸਕੂਲ ਪ੍ਰਬੰਧਕ ਪੰਚਾਇਤਾਂ ਐ ਅਧਿਆਪਕ ਉਹ ਮਿਲ ਕੇ ਨਾ ਸਕੂਲਾਂ ਨੂੰ ਸਾਫ਼ ਕਰਵਾਉਣ ਤੇ ਉਸ ਤੋਂ ਬਾਅਦ ਹੀ ਬੱਚਿਆਂ ਦਾ ਤੇ ਅਧਿਆਪਕਾਂ ਦਾ ਸਟੇ ਹੋਣਾ ਹੋਵੇ। ਜੀ ਮੋ ਜਿਸ ਤਰੀਕੇ ਤੁਸੀਂ ਕਿਹਾ ਸੀ ਕਿ 43 ਸਕੂਲ ਬੰਦ ਰਹਿਣ ਕਿ ਉਹਨਾਂ ਦੇ ਵਿੱਚ 6 ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਅਧਿਆਪਕ ਆਉਣਗੇ ਤੇ ਕੀ ਕਾਰਨ ਆ 6 ਸਕੂਲਾਂ ਨੂੰ ਕੋਲ ਦਿੱਤੀ ਗਈ ਹੈ? ਜੀ ਮੈਂ ਦੱਸ ਦਿਆਂ ਕਿ ਜਿਹੜੇ ਇਹ 43 ਸਕੂਲ ਨੇ ਉਹਨਾਂ ਦੇ ਵਿੱਚ ਇਹ ਇਹ ਗੱਲ ਕੀਤੀ ہوئی ਹੈ ਕਿ 743 ਸਕੂਲਾਂ ਦੇ ਵਿੱਚ ਅਧਿਆਪਕ ਹੋਣਗੇ ਤੇ ਵਿਦਿਆਰਥੀਆਂ ਨੂੰ ਵੀ ਦੇ ਪਰ ਜਿਹੜੇ 6 ਸਕੂਲ ਨੇ ਉਹਨਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ ਹੈ। ਯਾਨੀ ਕਿ ਵੀ ਕਾਰਨ ਇਹ ਹੀ ਹੈ ਕਿ ਜਿਹੜੇ ਜਾਦੇ ਸਕੂਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਜਿਨ੍ਹਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਰਿਸਕ ਜਿਹੜੀ ਜਿੰਨੇ ਉਹ ਬੱਚਿਆਂ ਦੀ ਜਿਹੜੀ ਆਵਾਜ਼ ਆਈ ਆਉਂਦੀ ਹੈ ਉੱਥੇ ਕੋਈ ਇਸ ਤਰ੍ਹਾਂ ਦਾ ਖਤਰਾ ਨਾ ਹੋਵੇ ਕਿ ਸੜਕਾਂ ਟੁੱਟੀਆਂ ਹੋਣ ਜਾਂ ਪਾਣੀ ਲੰਘ ਰਿਹਾ ਹੋਵੇ ਤੇ ਬੱਚੇ ਜਦੋਂ ਉਹਨਾਂ ਨਾਲ ਕੇ ਅਨੁਸਖਾਨੀ ਕੱਢਣਾ ਵਾਪਰੇ। ਤੋਂ ਇਹਦੇ ਤੇ 40 ਸਕੂਲ ਨੇ ਉਹ ਬੰਦ ਰਹਿਣ ਦੀ ਪ੍ਰਵਿਧਾਪਕ ਉਹਨਾਂ ਦੇ ਵਿੱਚ ਨਿਗਰਾਨੀ ਦੇ ਤੌਰ ਤੇ ਕਹਿੰਦੇ ਕਿ ਕਿਉਂਕਿ 10 ਤਰੀਕ ਨੂੰ ਫੋਨ ਹੈ ਪਰ ਜਿਹੜੇ 6 ਸਕੂਲ ਨੇ ਪਰਿੰਦਰ ਜੀ ਉਹਦੇ ਚ ਇਹ ਗੱਲ ਹੈ ਕਿ ਇਹਨਾਂ 'ਚ ਬੱਚਿਆਂ ਨੂੰ ਵੀ ਲਾਉਂ ਦਿੱਤਾ ਜਾਵੇ ਇਹਨਾਂ ਨੇ ਕਿਹੜੇ 6 ਸਕੂਲ ਬੰਦ ਕਰ ਦਿੱਤੇ ਗਏ ਨੇ ਹਾਂ ਜੀ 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 ਬਿਲਕੁਲ ਜੀ ਬਿਲਕੁਲ ਅਜੀਤ ਮਨੋਜੀ ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ ਦੱਸ ਦੇ ਕਿ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹਾੜਾ ਦੇ ਨਾਲ ਜਿਹੜੀ ਹੈ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਕਈ ਸਕੂਲਾਂ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰ ਗਿਆ ਤਾਂ ਉਸ ਰੋਡ ਵੀ ਕਈ ਟੁੱਟ ਗਏ ਨੇ ਤੇ ਇਸੇ ਬਚਾ ਲਏ ਬੱਚਾ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲੈ ਕੇ ਆਇਆ ਸਕੂਲ ਜਿਹੜੇ ਹੁਣ 10 ਸਤੰਬਰ ਤੱਕ ਬੰਦ ਰਹਿਣਗੇ ਤਾਂ ਇਸੇ ਵਿਚਾਰ ਦੇ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੇ ਆ 43 ਸਕੂਲ ਬੰਦ ਕਰ ਦਿੱਤੇ ਗਏ ਨੇ ਜਿਨ੍ਹਾਂ ਦੇ ਵਿੱਚ 6 ਸਕੂਲ ਅਜੇ ਹੋਣਗੇ ਜਿਨ੍ਹਾਂ ਦੇ ਵਿੱਚ ਬੱਚੇ ਤਾਂ ਘਰ ਰਹਿਣਗੇ ਨਾਲ ਦੇ ਨਾਲ ਜਿਹੜੇ ਆ ਅਧਿਆਪਕ ਵੀ ਉਹ ਵੀ ਘਰ ਰਹਿਣਗੇ ਕਿਉਂਕਿ ਇਹ 6 ਸਕੂਲ ਕਾਫੀ ਜਿਹੜੇ ਆ ਪ੍ਰਭਾਵਿਤ ਹੋਏ ਨੇ ਇਹਨਾਂ ਸਕੂਲਾਂ ਨੂੰ ਜਾਨਵਰ ਰਾਸਤੇ ਜਿਹੜੇ ਆ ਕਾਫੀ ਟੁੱਟ ਚੁੱਕੇ ਨੇ ਤਾਂ ਜੋ ਕਿਸੇ ਦੀ ਜਿਹੜੀ ਹੈ ਜਾਨ ਚੋਖਾਂ ਵਿੱਚ ਨਾ ਪਵੇ ਐਸੇ ਚੀਜ਼ ਨੂੰ ਲੈ ਕੇ ਛੇ ਸਕੂਲ ਜਿਹੜੇ ਆ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਤਾਂ ਜਿਹੜੇ ਬਾਕੀ ਸਕੂਲ ਨੇ ਉਹਨਾਂ ਦੇ ਵਿੱਚ ਨਿਗਰਾਨੀ ਦੇ ਲਈ ਜਿਹੜੇ ਆ ਅਧਿਆਪਕ ਤਾਂ ਆਉਣਗੇ ਪਰ ਬੱਚੇ ਜਿਹੜੇ ਆ ਘਰ ਬੈਠਣਗੇ ਤਾਂ ਹੁਣ ਇਹ ਦੇਖਣਾ ਹੋਊਗਾ ਕਿ 10 ਸਤੰਬਰ ਤੱਕ ਤਾਂ ਸਕੂਲ ਬੰਦ ਕਰ ਦਿੱਤੇ ਗਏ ਨੇ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਸਕੂਲਾਂ ਦਾ ਜਿਹੜੀ ਹੈ ਸਮਾਵਧਾਇਆ ਜਾਵੇਗਾ ਜਾਂ ਫਿਰ ਇਹ ਸਕੂਲ ਜਿਹੜੇ ਆ 10 ਸਤੰਬਰ ਤੋਂ ਬਾਅਦ ਜਿਹੜੇ ਆ ਖੁੱਲ ਜਾਣਗੇ ਲੋਜ ਹੁਣ ਪੰਜਾਬ ਚ ਸਕੂਲੀ ਬੱਚਾ ਨੂੰ ਮੋਜਾ ਲੱਗਣ ਵਾਲਿਆ ਨੇ ਕਿਉਂਕਿ ਹੁਣ ਸਕੂਲ ਬੰਦ ਦਾ ਜਿਹੜਾ ਸਮਾਂ ਉਹਦਾ ਦਿੱਤਾ ਗਿਆ ਹਤਾ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਹੜਾ ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਸਕੂਲ ਬੰਦ ਹੋਏ ਨੇ ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਂ ਜਿਹੜਾ ਉਹਦਾ ਦਿੱਤਾ ਗਿਆ ਯਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਤੇ ਸੇਵ ਚਾਲੇ ਹੁਣ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ ਜੀ ਮਨੋਜ ਕੀ ਪੂਰੀ ਜਾਣਕਾਰੀ ਹੈ ਇਹ ਫੈਸਲਾ ਕਿਉਂ ਲੈਣਾ ਪਿਆ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਸਰ ਜੀ ਬਿਲਕੁਲ ਮੈਂ ਦੱਸ ਦਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਭੁੰਨੜਹੀੜੀ ਬਲਾਕ ਦੇ ਨੇਗੇ ਜਿੰਗੜ ਬਲਾਕ ਦੇ ਨੇ ਕਿਉਂਕਿ ਇਹ জেলা প্রশাসন ਨੇ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ ਕੋਈ ਜਾਨਵਰ ਕੰਮ ਰਿਆ ਜਾ ਜਾਂਦੇ ਨਹੀਂ ਕਿਉਂਕਿ ਸੱਪ ਵਗੈਰਾ ਬਹੁਤ ਨਿਕਲ ਰਹੇ ਨੇ ਪਾਣੀ 'ਚ ਜਿਹੜਾ ਸਕੂਲਾਂ ਦੇ ਅੰਦਰ ਆਇਆ ਸੀ ਤੇ ਇਸ ਕਰਕੇ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਹੁਕਮ ਦਿੱਤਾ ਕਿ ਡਿਸਟ੍ਰਿਕਟ ਕਮਿਸ਼ਨਰ ਨੇ ਜਿਹੜੇ ਉਹਨਾਂ ਨੂੰ ਇਹ ਅਧਿਕਾਰ ਹੋਵੇਗਾ ਕਿ ਡੀਸੀ ਫੈਸਲਾ ਲੈਣ ਕਿ ਕਿਹੜੇ ਸਕੂਲ ਖੋਲਣੇ ਤੇ ਕਿਹੜੇ ਨਹੀਂ ਤੇ ਇਸੇ ਦੇ ਮੱਦੇ ਨਜ਼ਰ 43 ਸਕੂਲਾਂ ਦੀ ਲਿਸਟ ਬਣਾਈ ਗਈ ਹੈ ਕਿ ਇਹਨਾਂ ਨੂੰ 10 ਸਤੰਬਰ ਤੱਕ ਨਹੀਂ ਖੋਲਿਆ ਜਾਏਗਾ ਇਹ ਸਿਰਫ ਜਿਹੜੇ 6 ਸਕੂਲ ਨੇ ਉਹਨਾਂ ਦੇ ਵਿੱਚ ਬਕਾਇਦਾ ਜਿਹੜੇ ਅਧਿਆਪਕ ਨੇ ਉਹ ਨਹੀਂ ਆਉਣਗੇ ਤੇ ਇਸ ਕਰਕੇ ਕੁੱਲ ਮਿਲਾ ਕੇ ਆਪਾਂ ਜੇ ਦੇਖੀਏ ਤਾਂ ਤੇ ਜਿਹੜਾ ਫੈਟਣਾ ਹੈਗਾ ਉਹ ਇਸ ਚੰਗੀ ਗੱਲ ਇਸੇ ਕਰਕੇ ਕਿਉਂਕਿ ਜਿਹੜੇ ਸਿੱਖਿਆ ਅਧਿਕਾਰੀ ਨੇ ਉਹ ਇਹ ਨਿਚੋੜਦੇ ਕਿ ਜਿਹੜੇ ਬੱਚੇ ਨੇ ਉਹਨਾਂ ਨੂੰ ਜਿਹੜੇ ਅਧਿਆਪਕਾਂ ਦੀ ਜਾਣ ਨੂੰ ਜਾਂ ਹੋਰ ਕਿਸੇ ਤਰ੍ਹਾਂ ਦਾ ਖਤਰਾ ਹੋਵੇ। ਉਹ ਬੇਸ਼ੱਕ ਰਾਹਤ ਮਿਲਦੀ ਨਜ਼ਰ ਆ ਰਹੀ ਹੈ ਪਰ ਜਿਹੜਾ ਪ੍ਰਸ਼ਾਸਨ ਹੈ ਉਹ ਕੋਈ ਵੀ ਅਸਾ ਰਿਸਕ ਨਹੀਂ ਲੈਣਾ ਚਾਹੁੰਦਾ ਕਿਉਂਕਿ ਜੇਕਰ ਪਿਛਲੇ ਦਿਨੀ ਸਕੂਲ ਬੰਦ ਰਹੇ ਨੇ ਤਾਂ ਦਸਤਾਖਤ ਇਹਦੇ ਸਕੂਲ ਬੰਦ ਰਹਿਣਗੇ ਉਹਨਾਂ ਦੇ ਵਿੱਚ ਪਰਮਿੰਦਰ ਜੀ ਇਹ ਲਗਾਤਾਰ ਗੱਲ ਧਿਆਨ ਚ ਰੱਖੀ ਜਾਊਗੀ ਕਿ ਜਿਹੜੀ ਕਮੇਟੀ ਐਂਡ ਸਕੂਲ ਪ੍ਰਬੰਧਕ ਪੰਚਾਇਤਾਂ ਅਧਿਆਪਕ ਉਹ ਮਿਲ ਕੇ ਨਾ ਸਕੂਲਾਂ ਨੂੰ ਸਾਫ਼ ਕਰਵਾਉਣ ਤੇ ਉਸ ਤੋਂ ਬਾਅਦ ਹੀ ਬੱਚਿਆਂ ਦਾ ਤੇ ਅਧਿਆਪਕਾਂ ਦਾ ਇੱਥੇ ਆਉਣਾ ਹੋਵੇ ਜੀ ਜਿਸ ਤਰੀਕੇ ਤੁਸੀਂ ਕਿਹਾ ਸੀ ਕਿ 43 ਸਕੂਲ ਬੰਦ ਰਹੇ ਨੇ ਕਿ ਉਹਨਾਂ ਦੇ ਵਿੱਚ 6 ਸਕੂਲ ਜਿਹੜੇ ਆ ਉਹਨਾਂ ਦੇ ਵਿੱਚ ਅਧਿਆਪਕ ਆਉਣਗੇ ਤੇ ਕੀ ਕਾਰਨ ਆ 6 ਸਕੂਲਾਂ ਨੂੰ ਕੋਲ ਦਿੱਤੀ ਜੀ ਮੈਂ ਦੱਸ ਦਿਆਂ ਕਿ ਜਿਹੜੇ ਇਹ 43 ਸਕੂਲ ਨੇ ਉਹਨਾਂ ਦੇ ਵਿੱਚ ਇਹ ਇਹ ਗੱਲ ਕੀਤੀ ਗਈ ਹੈ ਕਿ 43 ਸਕੂਲਾਂ ਦੇ ਵਿੱਚ ਅਧਿਆਪਕ ਹੋਣਗੇ ਤੇ ਵਿਦਿਆਰਥੀਆਂ ਨੂੰ ਵੀ ਨਹੀਂ ਪਰ ਜਿਹੜੇ 6 ਸਕੂਲ ਨੇ ਉਹਨਾਂ ਨੂੰ ਕੇਵਲ ਵਿਦਿਆਰਥੀਆਂ ਲਈ ਬੰਦ ਕੀਤਾ ਗਿਆ ਹੈ। ਯਾਨੀ ਕਿ ਵੀ ਕਾਰਨ ਇਹ ਹੀ ਹੈ ਕਿ ਜਿਹੜੇ ਜ਼ਿਆਦੇ ਸਕੂਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਜਿਹਨਾਂ ਦੇ ਵਿੱਚ ਆਪਾਂ ਨੂੰ ਇਹ ਲੱਗਦਾ ਕਿ ਰਿਸਕੀ ਜਿਹੜੀ ਜਿਹਨੋਂ ਬੱਚਿਆਂ ਦੀ ਜਿਹੜੀ ਆਵਾਜ਼ ਆਈ ਆਉਂਦੀ ਹੈ ਉੱਥੇ ਕੋਈ ਇਸ ਤਰ੍ਹਾਂ ਦਾ ਖਤਰਾ ਨਾ ਹੋਵੇ ਕਿ ਸੜਕਾਂ ਟੁੱਟੀਆਂ ਹੋਣ ਜਾਂ ਪਾਣੀ ਲੰਘ ਰਿਹਾ ਹੋਵੇ ਤੇ ਬੱਚੇ ਜਦੋਂ ਆਉਣ ਉਹਨਾਂ ਲਈ ਅਨੁਸਥਾਨੀ ਘਟਨਾ ਵਾਪਰੇ। ਤੁਹਾਡੇ ਤੇ ਕਾਲ ਸਕੂਲ ਨੇ ਉਹ ਬੰਦ ਰਹਿਣਗੇ ਪਰ ਅਧਿਆਪਕ ਉਹਨਾਂ ਦੇ ਵਿੱਚ ਨਿਗਰਾਨੀ ਦੇ ਤੌਰ ਤੇ ਕਹਿੰਦੇ ਕਿ ਕਿਉਂਕਿ 10 ਤਰੀਕ ਨੂੰ ਖੁੱਲਣ ਹੈ ਪਰ ਜਿਹੜੇ ਛੇ ਸਕੂਲ ਨੇ ਪ੍ਰਿੰਦਰ ਜੀ ਉਹਦੇ ਤੇਹੀ ਗੱਲ ਹੈ ਕਿ ਇਨਾਂ ਦੇ ਬੱਚਿਆਂ ਨੂੰ ਵੀ ਲਾਉਂ ਦਿੱਤਾ ਜਾਵੇ ਇਨਾਂ ਨੇ ਕਿ ਛੇ ਸਕੂਲ ਬੰਦ ਕਰ ਦਿੱਤੇ ਗਏ ਨੇ ਹਾਂ ਜੀ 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 ਬਿਲਕੁਲ ਜੀ ਬਿਲਕੁਲ ਅਜੀਤ ਮਨੋਜੀ ਜਾਣਕਾਰੀ ਦੇਣ ਦੇ ਲਈ ਤੁਹਾਡਾ ਧੰਨਵਾਦ ਅੱਜ ਕਿ ਇਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਜਿਹੜੀ ਹੈ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਕਈ ਸਕੂਲਾਂ ਦੇ ਵਿੱਚ ਕਾਫੀ ਉੱਚਾ ਜਿਹੜਾ ਪਾਣੀ ਭਰ ਗਿਆ ਤਾਂ ਉਸ ਰੋਡ ਵੀ ਕਈ ਟੁੱਟ ਗਏ ਨੇ ਤੇ ਇਸੇ ਵਿਚਾਲੇ ਬੱਚਾ ਦੀ ਸੁਰੱਖਿਆ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਜਿਹੜਾ ਵੱਡਾ ਫੈਸਲਾ ਲਿਆ ਗਿਆ ਸਕੂਲ ਜਿਹੜੇ ਹੁਣ 10 ਸਤੰਬਰ ਤੱਕ ਬੰਦ ਰਹਿਣਗੇ ਤਾਂ ਇਸੇ ਵਿਚਾਲੇ ਪਟਿਆਲਾ ਦੀ ਗੱਲ ਕੀਤੀ ਜਾਵੇ ਤਾਂ ਪਟਿਆਲਾ ਦੇ ਵਿੱਚ ਡਿਪਟੀ ਕਮਿਸ਼ਨਰ ਦੇ ਵੱਲੋਂ ਜਿਹੜੇ ਆ 43 ਸਕੂਲ ਬੰਦ ਕਰ ਦਿੱਤੇ ਗਏ ਨੇ ਜਿਨ੍ਹਾਂ ਦੇ ਵਿੱਚ 6 ਸਕੂਲ ਅਜੇ ਹੋਣਗੇ ਜਿਨ੍ਹਾਂ ਦੇ ਵਿੱਚ ਬੱਚੇ ਤਾਂ ਘਰ ਰਹਿਣਗੇ ਨਾਲ ਦੇ ਨਾਲ ਜਿਹੜੇ ਆ ਅਧਿਆਪਕ ਵੀ ਉਹ ਵੀ ਘਰ ਰਹਿਣਗੇ ਕਿਉਂਕਿ ਇਹ 6 ਸਕੂਲ ਕਾਫੀ ਜਿਹੜੇ ਆ ਪ੍ਰਭਾਵਿਤ ਹੋਏ ਨੇ ਇਹਨਾਂ ਸਕੂਲਾਂ ਨੂੰ ਜਾਨਵਰ ਰਾਸਤੇ ਜਿਹੜੇ ਆ ਕਾਫੀ ਟੁੱਟ ਚੁੱਕੇ ਨੇ ਤਾਂ ਜੋ ਕਿਸੇ ਦੀ ਜਿਹੜੀ ਹੈ ਜਾਨ ਚੋਖਾਂ ਵਿੱਚ ਨਾ ਪਵੇ ਇਸੇ ਚੀਜ਼ ਨੂੰ ਲੈ ਕੇ ਛੇ ਸਕੂਲ ਜਿਹੜੇ ਆ ਪੂਰਨ ਤੌਰ ਤੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਤਾਂ ਜਿਹੜੇ ਬਾਕੀ ਸਕੂਲ ਨੇ ਉਹਨਾਂ ਦੇ ਵਿੱਚ ਨਿਗਰਾਨੀ ਦੇ ਲਈ ਜਿਹੜੇ ਅਧਿਆਪਕ ਤਾਂ ਆਉਣਗੇ ਪਰ ਬੱਚੇ ਜਿਹੜੇ ਆ ਘਰ ਬੈਠਣਗੇ ਤਾਂ ਹੁਣ ਇਹ ਦੇਖਣਾ ਹੋਊਗਾ ਕਿ 10 ਸਤੰਬਰ ਤੱਕ ਤਾਂ ਸਕੂਲ ਬੰਦ ਕਰ ਦਿੱਤੇ ਗਏ ਨੇ ਤਾਂ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਹਨਾਂ ਸਕੂਲਾਂ ਦੀ ਜਿਹੜੀ ਆ ਸਮਾਵਤਾਇਆ ਜਾਵੇਗਾ ਜਾਂ ਫਿਰ ਇਹ ਸਕੂਲ ਜਿਹੜੇ ਆ 10 ਸਤੰਬਰ ਤੋਂ ਬਾਅਦ ਜਿਹੜੇ ਆ ਖੁੱਲ ਜਾਣਗੇ ਲੋਜ ਹੁਣ ਪੰਜਾਬ 'ਚ ਸਕੂਲੀ ਬੱਚਾ ਨੂੰ ਮੋਜਾ ਲੱਗਣ ਵਾਲਿਆਂ ਨੇ ਕਿਉਂਕਿ ਹੁਣ ਸਕੂਲ ਬੰਦ ਦਾ ਜਿਹੜਾ ਸਮਾਵਤਾ ਦਿੱਤਾ ਗਿਆ ਤਾਂ ਪੰਜਾਬ ਦੇ ਹਾਲਾਤਾਂ ਨੂੰ ਲੈ ਕੇ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਖੜਾ ਦੇ ਨਾਲ ਕਾਫੀ ਸਕੂਲ ਪ੍ਰਭਾਵਿਤ ਹੋਏ ਨੇ ਸਕੂਲ ਬੰਦ ਹੋਏ ਨੇ ਤਾਂ ਹੁਣ ਪੰਜਾਬ ਦੇ ਮਾਹੌਲ ਨੂੰ ਦੇਖਦੇ ਹੋਇਆ ਹੋਰ ਸਮਾਂ ਜਦ ਆਬਦ ਦਿੱਤਾ ਗਿਆ ਜਾਨੀ ਕਿ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਤੇ ਸਿਵਚਾਲੇ ਹੁਣ ਪਟਿਆਲਾ ਤੇ ਗੱਲ ਕੀਤੀ ਜਾਵੇ ਤਾਂ ਪਟਿਆਲਾ ਤੇ ਡਿਪਟੀ ਕਮਿਸ਼ਨਰ ਦੇ ਵੱਲੋਂ ਵੀ ਜਿਹੜਾ ਆ 43 ਸਕੂਲ ਜਿਹੜੇ ਬੰਦ ਕਰ ਦਿੱਤੇ ਗਏ ਨੇ 10 ਸਤੰਬਰ ਤੱਕ ਇਹ ਸਾਰੇ ਸਕੂਲ ਬੰਦ ਰਹਿਣਗੇ ਇਸ ਦੀ ਪੂਰੀ ਜਾਣਕਾਰੀ ਲੈ ਲੈਣੇ ਸਾਡੇ ਨਾਲ ਪਟਿਆਲਾ ਤੋਂ ਮਨੋਜ ਜੁੜ ਚੁੱਕੇ ਨੇ ਜੀ ਮਨੋਜ ਕੀ ਪੂਰੀ ਜਾਣਕਾਰੀ ਹੈ ਇਹ ਫੈਸਲਾ ਕਿਉਂ ਲੈਣਾ ਪਿਆ 10 ਸਤੰਬਰ ਤੱਕ ਸਕੂਲ ਬੰਦ ਰਹਿਣਗੇ ਸਰ ਜੀ ਬਿਲਕੁਲ ਮੈਂ ਦੱਸ ਦਿਆ ਕਿ ਜਿਹੜੇ ਹੜ੍ਹ ਪ੍ਰਭਾਵਿਤ ਖੇਤਰ ਨੇ ਪਟਿਆਲਾ ਦੇ ਉਹਨਾਂ ਦੇ ਵਿੱਚ ਜਿੰਨੇ ਵੀ ਸਕੂਲ ਹੈਗੇ ਨੇ ਉਹਨਾਂ ਦੇ ਵਿੱਚ ਹੁਕਮ ਲਾਗੂ ਕੀਤਾ ਗਿਆ ਭੁੰਨਲਹੇੜੀ ਬਲਾਕ ਦੇ ਨੇਗੇ ਜਿੰਬਿਗੜ ਬਲਾਕ ਦੇ ਨੇ ਕਿਉਂਕਿ ਇਹ ਜਿਹੜਾ ਪ੍ਰਸ਼ਾਸਨ ਰਿਸਕ ਨਹੀਂ ਲੈਣਾ ਚਾਹੁੰਦਾ ਕਿ ਸਕੂਲਾਂ ਦੇ ਵਿੱਚ ਸਫਾਈ ਦਾ ਪ੍ਰਬੰਧ ਜਾਂ ਹੋਰ ਕੋਈ ਮੁਸ਼ਕਲ ਆ ਰਹੀਆਂ ਨੇ ਕੋਈ ਜਾਨਵਰ ਕੰਮ ਰਿਆ ਜਾ ਜਾਂਦੇ ਨਹੀਂ ਕਿਉਂਕਿ ਥੱਪ ਵਗੈਰਾ ਬਹੁਤ ਨਿਕਲ ਰਿਹਾ ਨੇ ਪਾਣੀ